ਧਿਆਨ ਨਾਲ ਟਿਕ ਕੇ ਇੱਕ ਬਚਨ ਮੇਰਾ ਸੁਣ ਲਿਓ ਉਹ ਜੋ ਕੇ ਸਮੇਂ ਬਾਰੇ ਕਰਨ ਲੱਗਾ ਹੈ ਅੱਜ 22 ਜਨਵਰੀ 2024 ਹੈ ਸ਼੍ਰੀ रामचंद्र ਮਹਾਰਾਜ ਜੀ ਦਾ ਮੰਦਰ ਅਯੁੱਧਿਆ ਦੇ ਵਿੱਚ ਜੋ ਬਣਿਆ ਹੈ ਉਹਦਾ ਅੱਜ ਉਦਘਾਟਨ ਹੈ ਔਰ ਜਿੰਨੇ ਵੀ Hindu ਮਤ ਦੇ ਵੀਰ ਨੇ श्री राम चंद्र महाराज ਦੇ ਭਗਤ ਨੇ ਉਪਾਸ਼ਕ ਨੇ ਉਹਨਾਂ ਨੂੰ ਵਧਾਈ ਹੈ ਹੁਣ ਤੁਸੀਂ ਆਖੋਗੇ ਵਧਾਈ ਕਾਹਦੀ ਮਸਜਿਦ ਢਾਕੇ ਮੰਦਿਰ ਬਣਾਇਆ ਕਦੇ ਲਾਲਾ ਦولت رائے ਦੀ ਸੁਆਨੇ ਉਮਰੀ ਪੜਿਓ ਹੋਰ ਪੁਸਤਕਾਂ ਪੜਿਓ ਸਿੱਖ ਜਗਤ ਦੀਆਂ ਤਕਰੀਬਨ 90 ਫੀਸਦੀ ਜਿੰਨੀਆਂ ਵੀ ਮਸਜਿਦਾਂ ਨੇ ਸਾਰੇ ਮੰਦਿਰ ਢਾਕੇ ਹੀ ਬਣਾਈਆਂ ਸਨ ਸਿੱਧੀ ਜੀ ਗੱਲ ਹੈ ਭਾਈ ਜੀ ਰਾਜਸੀ ਬਾਬਰ ਕਿਆਂ ਦਾ ਅਗਲਿਆਂ ਨੇ ਮੰਦਰ ਢਾਕੇ ਮਸਜਿਦਾਂ ਬਣਾ ਲਈਆਂ ਹੁਣ ਸਨਾਤਨ ਮਤੀਆਂ ਦਾ ਰਾਜ ਹੈ ਅਗਲਿਆਂ ਨੇ ਮਸਜਿਦ ਢਾਕੇ ਮੰਦਰ ਬਣਾ ਲਿਆ ਸਿੱਖਾਂ ਨੂੰ ਕੋਈ ਬਹੁਤੀ ਇਹਦੇ ਤੋਂ ਤਕਲੀਫ ਨਹੀਂ ਹੋਣੀ ਚਾਹੀਦੀ ਪਰ ਲਾਲਾ ਦੌਲਤਰਾਏ ਕਹਿੰਦੇ ਨੇ ਮੁਗਲਿਆ ਸਲਤਨਤ ਦੇ ਇਤਿਹਾਸ ਤਾਂ ਕਲਾ ਕਲਾ ਵਰਕਾ ਹਿੰਦੂ ਵੀਰਾਂ ਦੇ ਲਹੂ ਦੇ ਕਤਰੇ ਨਾਲ ਭਰਿਆ ਹੈ ਜਿਨਾਂ ਨੂੰ ਨਜ਼ਾਤ ਮਿਲੀ ਹੈ ਮੁਕਤੀ ਮਿਲੀ ਹੈ ਜੇ ਅੱਜ ਦੁਨੀਆ ਵਿੱਚ ਮੰਦਰ ਨੇ ਗਾਇਤਰੀ ਮੰਤਰ ਹੈ ਤੇ ਇਹ ਗੁਰੂ ਗੋਬਿੰਦ ਸਿੰਘ ਦੀ ਦੇਣ ਹੈ ਬੁੱਲੇ ਸ਼ਾ ਨੇ ਵੀ ਇਹ ਗੱਲ ਸਾਫ਼ ਕੀਤੀ ਹੈ ਬੁੱਲੇ ਸ਼ਾ ਕਹਿੰਦਾ ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ ਗਰਨਾ ਹੋਤੇ ਗੁਰੂ ਗੋਬਿੰਦ ਸਿੰਘ ਤੋਂ ਸੁੰਨਤ ਹੋਤੀ ਸਭ ਕੀ ਜੇ ਗੁਰੂ ਗੋਬਿੰਦ ਸਿੰਘ ਨਾ ਹੁੰਦੇ ਨਾ ਮੰਦਰ ਹੁੰਦਾ ਨਾ ਗਾਇਤਰੀ ਹੁੰਦੀ ਨਾ ਹਰ ਦਵਾਰ ਹੁੰਦਾ ਨਾ ਗੁਰਦੁਆਰਾ ਹੁੰਦਾ ਨਾ ਆਸਾ ਦੀ ਵਾਰ ਹੁੰਦੀ ਇਸ ਰੂਹੇ ਜ਼ਮੀਨ ਤੇ ਮਸਜਿਦਾਂ ਹੁੰਦੀਆਂ ਤੇ ਬਾਗ ਹੁੰਦੇ ਗੁਰੂ ਗੋਬਿੰਦ ਸਿੰਘ ਫਾਤਿਹ ਕਰਕੇ ਹੀ ਇਹ ਮੰਦਰ ਬਚੇ ਨੇ ਔਰ ਯਾਦ ਰੱਖਿਓ ਅਸੀਂ ਸਾਰੇ ਧਰਮ ਦੇ ਮਹਾਪੁਰਸ਼ਾਂ ਦਾ ਅਦਬ ਕਰਦੇ ਹਾਂ ਇਸੇ ਕਰਕੇ ਮੈਂ ਵਧਾਈ ਦਿੱਤੀ ਹੈ ਸਾਡਾ ਇੱਕ ਲੇਖਾ ਜੋਖਾ ਰਹਿੰਦਾ ਹੈ ਸਨਾਤਨ ਮਤੀਆਂ ਦੇ ਨਾਲ ਅੱਜ ਕੱਲ ਦਾ ਜਦੋਂ ਮੁਗਲਿਆ ਸਲਤਨਤ ਦਾ ਰਾਜ ਫਟਿਆ ਸੀ ਨਾ ਬਾਬਾ ਬਘੇਰ ਸਿੰਘ ਬਾਬਾ ਜੱਸਾ ਸਿੰਘ ਆਲੂਵਾਲੀਆ ਬਾਬਾ ਜੱਸਾ ਸਿੰਘ ਰਾਮ ਗੜੀਏ ਹੋਣਾ ਦਿੱਲੀ ਵਿੱਚ ਖਾਲਸਾ ਹੀ ਨਿਸ਼ਾਨ ਸਾਹਿਬ ਚੁਲਾਇਆ ਸੀ ਉਦੇ ਥੋੜੇ ਸਮੇ ਬਾਅਦ ਦੁਨੀਆ ਦਾ ਸਭ ਤੋਂ ਮਹਾਨ ਰਾਜ ਕਾਇਮ ਹੋਇਆ ਸਿੱਖ ਹੋਮਲੈਂਡ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਤਿੱਬਤ ਕਾਬਲ ਕੰਧਾਰ ਤੱਕ ਸਤਲੁਜ ਤਾਈਂ ਫੈਲਿਆ ਸੀ ਔਰ ਜਿਹੜੇ ਮੰਦਰ ਢਾਏ ਗਏ ਸਨ ਮੁਗਲਿਆ ਸਲਤਨਤ ਵੱਲੋਂ ਮਹਾਰਾਜਾ ਰਣਜੀਤ ਸਿੰਘ ਨੇ ਸੂਲਾ ਕੁਲ ਹੋ ਕਰਕੇ ਜਿੱਥੇ ਗੁਰਦੁਆਰਿਆਂ ਦੀ ਉਸਾਰੀ ਕੀਤੀ ਉਥੇ ਮੰਦਰਾਂ ਨੂੰ ਵੀ ਸੋਨਾ ਦਿੱਤਾ Hindu ਵੀਰਾਂ ਨਾਲ ਹੋਏ ਧੱਕੇ ਦਾ ਹਿਸਾਬ ਕਿਤਾਬ ਵੀ ਕੀਤਾ ਤੇ ਮਸਜਿਦਾਂ ਵੀ ਬਣਵਾਈਆਂ ਤਕਰੀਬਨ 1 ਟਨ ਸੋਨਾ ਜਿਹੜਾ ਹੈ ਕਾਸ਼ੀ ਵਿਸ਼ਵਨਾਥ ਦੇ ਮੰਦਰ ਤੇ ਲਵਾਇਆ ਇਹਨੂੰ ਬਾਣੀ ਕੀ ਆਦੀ ਹੈ ਪੈ ਕੋਏ ਨਾ ਕਿਸੇ ਰਣਾਵ ਦਾ ਸਭ ਖਾਲੀ ਮੁਠੀਆਂ ਇਹੋ ਹੋ ਆਹਲੇ ਮੀ ਰਾਜ ਇਹ ਹਲੇ ਮੀ ਰਾਜ ਜਿੱਥੇ ਸਾਰਿਆਂ ਨੂੰ ਨਿਆ ਮਿਲੇ ਹੁਣ ਰਾਜ ਐ ਸਨਾਤਨ ਮਤਿਆਂ ਦਾ Hindu ਵੀ ਰਾਜ ਦਾ ਡੈਮੋਕ੍ਰੇਸੀ ਐ ਵੈਸੇ ਉਹਨਾਂ ਦੇ ਸਿਰ ਜਿਆਦੇ ਨੇ ਵੋਟਾਂ ਜਿਆਦੀਆਂ ਨੇ ਉਹਨਾਂ ਦਾ ਰਾਜ ਐ ਤੇ ਹੁਣ ਮੈਂ ਇੱਕ ਬਚਨ ਕਰਨਾ ਚਾਹੁੰਦਾ ਹਾਂ ਮੇਰੇ ਹਿੰਦੂ ਵੀਰਾਂ ਦੇ ਨੇ ਮੋਦੀ ਜੀ ਦਾ ਰਾਜ ਆਰਾਮ ਰਾਜ ਐ ਫਿਰ ਇਦਾਂ ਕਰੋ ਜਦੋਂ ਸਾਡਾ ਖਾਲਸੇ ਦਾ ਰਾਜ ਸੀ ਅਸੀਂ ਤੁਹਾਡੇ ਮੰਦਰ ਛੜਾ ਕੇ ਵੀ ਦਿੱਤੇ ਤੇ ਬਣਾ ਕੇ ਵੀ ਦਿੱਤੇ ਸਾਡਾ ਗੁਰਦੁਆਰਾ ਹਰ ਕੀ ਪੌੜੀ ਹਰਦੁਆਰ ਪਾਂਡਿਆ ਨੇ ਕਬਜ਼ੇ 'ਚ ਲਿਆਏ ਉੱਥੇ ਮੰਦਰ ਬਣਾਤਾ ਸਰਕਾਰੀ ਦਫ਼ਤਰ ਬਣਾਤਾ ਸਾਡਾ ਗੁਰਦੁਆਰਾ ਡੋਂਗਮਾਰ ਸਿੱਕਮ ਦੇ ਵਿੱਚ ਗੈਰ ਸਿੱਖਾਂ ਨੇ ਕਬਜ਼ੇ 'ਚ ਲੈ ਲਿਆ ਏ ਸਾਡਾ ਗੁਰਦੁਆਰਾ ਮੰਗੂ ਮੱਠ ਪੁਰੀ ਦੇ ਵਿੱਚ ਗੈਰ ਸਿੱਖਾਂ ਨੇ ਕਬਜ਼ੇ 'ਚ ਲੈ ਲਿਆ ਏ ਉਹ ਛਡਾ ਕੇ ਦਿਓ ਤੇ ਉਥੇ ਅਸੀਂ ਵੀ ਗੁਰਦੁਆਰਾ ਸਹਿਬ ਸਾਰਨੇ ਨੇ ਤੁਹਾਨੂੰ ਤੁਹਾਡੇ RAM ਮੰਦਰ ਦੀਆਂ ਵਧਾਈਆਂ ਬਹੁਤ ਵੱਡੇ ਅਵਤਾਰ ਹੋਏ ਨੇ ਮਹਾਪੁਰਸ਼ ਸ਼੍ਰੀ ਰਾਮਚੰਦਰ ਜੀ ਸਮੇ ਦੇ ਅਵਤਾਰ ਇਦਾਂ ਹੀ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਦੇ ਅਵਤਾਰ ਨੇ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ ਉਹਨਾਂ ਦੇ ਸਥਾਨ ਵੀ ਸਾਨੂੰ ਦੋ ਤੇ ਖਾਲਸਾ ਪੰਥ ਲਈ ਵੀ ਵਧਾਈ ਬਣਦੀ ਜਿੱਦਾਂ ਅੱਜ ਤੁਹਾਡੇ ਲਈ ਵਧਾਈ ਬਣੀ। ਤੋ ਇੱਕ ਵਾਰ ਫਿਰ ਮੈਂ ਬੇਨਤੀ ਕਰਨਾ ਚਾਹੁੰਨਾ ਕਈ ਵਾਰ ਨਾ ਸਾਡੀ ਕੌਮ 'ਚ ਬਹੁਤ ਰੌਲਾ ਪਾਇਆ ਜਾਂਦਾ ਜੀ। ਅਕਾਲ ਪੁਰਖ ਸਾਹਿਬ ਦੇ ਜਥੇਦਾਰ ਨੂੰ ਇੱਥੇ ਨਹੀਂ ਜਾਣਾ ਚਾਹੀਦਾ ਉੱਥੇ ਨਹੀਂ ਜਾਣਾ ਚਾਹੀਦਾ। ਮੈਂ ਵੈਸੇ ਸੋਚਦਾ ਨਾ ਹਰ ਜਗ੍ਹਾ ਜਾਓ। ਪਰ ਆਪਣੇ ਹੱਕ ਦੀ ਗੱਲ ਹੱਕ ਵਜਾ ਕੇ ਕਰੋ। ਅਗਲਿਆਂ ਨੂੰ ਵੀ ਵਧਾਈ ਦੋ। ਤੇ ਅਗਲਿਆਂ ਨੂੰ ਇਹ ਵੀ ਦੱਸੋ ਵੀ ਤੁਹਾਡੇ ਮੰਦਰ ਇਸ ਕਰਕੇ ਅੱਜ ਪਰਫੁੱਲਤ ਨੇ ਕਿਉਂਕਿ ਖਾਲਸਾ ਰਾਜ ਆਇਆ ਤੇ ਤੁਹਾਡੇ ਮੰਦਰਾਂ ਨੂੰ ਸੋਨੇ ਨਾਲ ਮਹਾਰਾਜਾ ਰਣਜੀਤ ਸਿੰਘ ਨੇ ਮੜਿਆ ਤੇ ਜੇ ਅੱਜ ਤੁਹਾਡਾ ਰਾਜ ਹੈ ਇਹ ਆਪਣੀ ਸਾਹਜ ਜਿਹੜਾ ਆਂਦੇ ਜਿਨਾ ਨੌ ਮਾਸ ਦਾ ਰਿਸ਼ਤਾ ਇਹਨੂੰ ਨਿਭਾ ਕੇ ਵਿਖਾਓ ਸਾਡੇ court ਦੁਆਰੇ ਵੀ ਸਾਨੂੰ ਦੋ ਕਿਉਂ ਧੱਕਾ ਕਰਦੇ ਹੋ ਬਾਕੀ ਮੈਂ ਤਰਲਾ ਨਹੀਂ ਕਿਸੇ ਦਾ ਲੈਂਦਾ ਹੁੰਦਾ ਸਮੇਂ ਆਉਂਦੇ ਜਾਂਦੇ ਰਹਿੰਦੇ ਨੇ ਕਦੇ ਸਾਡਾ ਰਾਜ ਸੀ ਅਸੀਂ ਚੰਦੀਆਂ ਚਲਾਈਆਂ ਜਿਹਨਾਂ ਦਾ ਰਾਜ ਆ ਇਹ ਚਲਾਉਂਦੇ ਨੇ ਕਦੇ ਸਾਡਾ ਦਾ ਲੱਗਿਆ ਤੇ ਅਸੀਂ ਚੰਦੀਆਂ ਚਲਾਵਾਂਗੇ